ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡ ਗੁੜਾ ਵਿਖੇ ਗ੍ਰਾਮ ਪੰਚਾਇਤ ਵੱਲੋਂ ਕੀਤੇ ਜਾ ਰਹੇ ਵਿਕਾਸ ਕਾਰਜਾਂ ਦਾ ਨੀਂਹ ਪੱਥਰ ਰੱਖ ਕੇ ਉਦਘਾਟਨ ਕੀਤਾ ਗਿਆ। ਸਮਾਗਮ ਦੌਰਾਨ ਵਿਸ਼ੇਸ਼ ਤੌਰ ਤੇ ਪੁੱਜੇ ਮੈਂਬਰ ਪਾਰਲੀਮੈਂਟ ਚੌਧਰੀ ਸੰਤੋਖ ਸਿੰਘ, ਹਲਕਾ ਫਿਲੌਰ ਦੇ ਇੰਚਾਰਜ ਬਿਕਰਮਜੀਤ ਸਿੰਘ ਚੌਧਰੀ ਅਤੇ ਸਰਪੰਚ ਮਨਪ੍ਰੀਤ ਕੌਰ ਨੇ ਸਾਂਝੇ ਤੌਰ ਤੇ ਨੀਂਹ ਪੱਥਰ ਤੋਂ ਪਰਦਾ ਹਟਾ ਕੇ ਉਦਘਾਟਨ ਕੀਤਾ। ਇਸ ਮੌਕੇ ਮਾਰਕੀਟ ਕਮੇਟੀ ਗੁਰਾਇਆਂ ਦੇ ਚੇਅਰਮੈਨ ਦਾਰਾ ਸਿੰਘ ਰਾਏ, ਵਾਈਸ ਚੇਅਰਮੈਨ ਰਾਮ ਲਭਾਇਆ, ਪੰਚਾਇਤ ਸਮਿਤੀ ਚੇਅਰਮੈਨ ਦਵਿੰਦਰ ਸਿੰਘ ਲਸਾੜਾ, ਮੈਂਬਰ ਜ਼ਿਲ੍ਹਾ ਪ੍ਰੀਸ਼ਦ ਪਹਿਲਵਾਨ ਸੁਰਜੀਤ ਸਿੰਘ, ਬੀਡੀਪੀਓ ਫਿਲੌਰ ਰਣਜੀਤ ਸਿੰਘ ਖੱਟੜਾ ਅਤੇ ਪੰਚਾਇਤ ਸਕੱਤਰ ਸੁਰਿੰਦਰ ਸਿੰਘ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਪਿੰਡ ਵਾਸੀਆਂ ਨੇ ਜਿੱਥੇ ਆਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ, ਉੱਥੇ ਹੀ ਪਿੰਡ ਵਿੱਚ ਸੀਵਰੇਜ, ਇੰਟਰਲੋਕ ਟਾਈਲਾਂ, ਸਟਰੀਟ ਲਾਈਟਾਂ, ਫਿਰਨੀ ਪੱਕੀ ਕਰਨ ਅਤੇ ਪਾਰਕਾਂ ਤਿਆਰ ਕਰਨ ਲਈ ਮੈਂਬਰ ਪਾਰਲੀਮੈਂਟ ਪਾਸੋਂ ਦੋ ਕਰੋੜ ਰੁਪਏ ਦੀ ਮੰਗ ਰੱਖੀ ਅਤੇ ਸਰਬਸੰਮਤੀ ਨਾਲ ਪੰਚਾਇਤ ਬਣਾਉਣ ਦੀ ਪੰਜ ਲੱਖ ਰੁਪਏ ਦੀ ਗ੍ਰਾਂਟ ਦੀ ਮੰਗ ਵੀ ਕੀਤੀ। ਇਸ ਮੌਕੇ ਪਿੰਡ ਵਾਸੀਆਂ ਨੇ ਪਿੰਡ ਗੁੜਾ ਤੋਂ ਜੌਲਾਂ ਤੇ ਗੁੜਾ ਤੋਂ ਕਾਲੇ ਸੜਕ ਬਣਾਉਣ ਦੀ ਵੀ ਮੰਗ ਕੀਤੀ, ਜਿਸ ਨੂੰ ਚੌਧਰੀ ਸੰਤੋਖ ਸਿੰਘ ਨੇ ਗੰਭੀਰਤਾ ਨਾਲ ਲੈਂਦਿਆਂ ਸਾਰੀਆਂ ਮੰਗਾਂ ਪੂਰੀਆਂ ਕਰਨ ਦਾ ਵਾਅਦਾ ਕੀਤਾ। ਅਖੀਰ ਵਿੱਚ ਸਰਪੰਚ ਮਨਪ੍ਰੀਤ ਕੌਰ ਅਤੇ ਨਿਰਮਲ ਗੁੜਾ ਨੇ ਆਏ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਸਰਪੰਚ ਮਨਪ੍ਰੀਤ ਕੌਰ, ਸਮਾਜ ਸੇਵਕ ਗੁਰਪ੍ਰੀਤ ਸਿੰਘ, ਪੰਚ ਰਾਜਦੀਪ ਕੌਰ, ਪੰਚ ਰੇਸ਼ਮ ਕੌਰ, ਪੰਚ ਸੰਤੋਸ਼ ਕੁਮਾਰੀ, ਪੰਚ ਜਸਮਿੰਦਰ ਸਿੰਘ, ਪੰਚ ਪ੍ਰਦੀਪ ਕੁਮਾਰ, ਪੰਚ ਸਤਨਾਮ, ਪੰਚ ਦੇਸਰਾਜ, ਬਾਬਾ ਰਾਮ ਸਿੰਘ, ਲੰਬੜਦਾਰ ਅਸ਼ੋਕ ਕੁਮਾਰ ਅਤੇ ਸਮੂਹ ਪਿੰਡ ਵਾਸੀ ਮੌਜੂਦ ਸਨ।
ਅੱਜ ਅਸੀਂ ਵਿਧਾਨ ਸਭਾ ਹਲਕਾ ਫਿਲੌਰ ਦੇ ਅ, ਪੰਜ ਪਿੰਡਾਂ ਵਿੱਚ ਮਾਨਯੋਗ ਮੈਂਬਰ ਪਾਰਲੀਮੈਂਟ ਚੌਧਰੀ ਸੰਤੋਖ ਸਿੰਘ ਜੀ ਵੱਲੋਂ ਜਿਹੜੇ ਅਸੀਂ ਪਿਛਲੇ ਕੁਝ ਸਮੇਂ ਵਿੱਚ ਗ੍ਰਾਂਟਾਂ ਇਹਨਾਂ ਪਿੰਡਾਂ ਨੂੰ ਲਿਆ ਕੇ ਦਿੱਤੀਆਂ, ਉਹਨਾਂ ਦੇ ਜਿਹੜੇ ਕਈ ਪਿੰਡਾਂ 'ਚ ਕੰਮ ਮੁਕੰਮਲ ਹੋ ਗਏ, ਉਹਨਾਂ ਦੇ ਅਸੀਂ ਅੱਜ ਉਦਘਾਟਨ ਸਮਾਰੋਹ ਰੱਖੇ। ਇਸ ਵੇਲੇ ਅਸੀਂ ਪਿੰਡ ਗੁੜੇ ਵਿੱਚ ਹੈ। ਇਸ ਤੋਂ ਪਹਿਲਾਂ ਅਸੀਂ ਕੋਟ ਗਰੇਵਾਲ ਔਰ ਵਿਰਕਾ ਪਿੰਡ ਵਿੱਚ ਇਹ ਨੀਂਹ ਪੱਥਰ ਕੰਪਲੀਸ਼ਨ ਦੇ ਕੰਮ ਦਾ ਚੌਧਰੀ ਸਾਹਿਬ ਤੋਂ ਇਨੌਗਰੇਸ਼ਨ ਕਰਾ ਕੇ ਆਏ। ਅੱਜ ਪਿੰਡ ਦੇ ਅ, ਗੁੜਾ ਵਿੱਚ ਅਸੀਂ ਜਿੱਥੇ ਦੋ ਲੱਖ ਅੱਸੀ ਹਜ਼ਾਰ ਦਾ ਕੰਮ ਖਤਮ ਹੋਇਆ, ਉਹਦੇ ਨਾਲ ਨਾਲ ਤਕਰੀਬਨ ਸੋਲਾਂ ਲੱਖ ਰੁਪਏ ਦੀ ਅਸੀਂ ਗ੍ਰਾਂਟ ਪਿੰਡ ਦੀ ਪੰਚਾਇਤ ਨੂੰ, ਪਿੰਡ ਪਿੰਡ ਦੇ ਸਰਪੰਚ ਬੀਬੀ ਮਨਪ੍ਰੀਤ ਕੌਰ ਜੀ ਨੇ ਜੋ ਸਾਨੂੰ ਪ੍ਰਾਇਰਟੀ ਲਿਸਟ ਬਣਾ ਕੇ ਦਿੱਤੀ ਹੈ, ਉਹਨੂੰ ਅਸੀਂ ਦੇਖਦੇ ਹੋਏ ਸੋਲਾਂ ਲੱਖ ਰੁਪਏ ਦੀ ਗ੍ਰਾਂਟ ਇਹਨਾਂ ਦੀ ਪਾਈ ਹੈ, ਜਿਹਦੇ ਵਿੱਚ ਇੰਟਰਲੌਕ ਟਾਈਲ, ਛੱਪੜ ਦੀ ਸਫਾਈ, ਆਪਣੇ ਸੋਲਰ ਲਾਈਟਾਂ ਅਸੀਂ ਦੇਣ ਜਾ ਰਹੇ ਹਾਂ। ਪਿੰਡ ਦੀ ਜਿਹੜੀ ਮੰਗ ਸੀ ਕਿ ਜਿਹੜੀ ਕਾਲਿਆਂ ਤੋਂ ਗੁੜਾ ਸੜਕ ਹੈ, ਉਹ ਵੀ ਅਸੀਂ ਮਾਰਕੀਟ ਕਮੇਟੀ ਵੱਲੋਂ ਜਲਦ ਬਣਾਉਣ ਦਾ ਇਹਨਾਂ ਨੂੰ ਵਿਸ਼ਵਾਸ ਦਵਾਇਆ। ਇਹਦੇ ਨਾਲ ਨਾਲ ਪਿੰਡ ਦੀ ਜਿਹੜੀ ਫਿਰਨੀ ਹੈ, ਉਹਦਾ ਕੰਮ ਵੀ ਅਸੀਂ ਲਿਖ ਲਿਆ ਹੈ, ਅਸੀਂ ਉਹ ਕਰਾ ਕੇ ਦੇਵਾਂਗੇ। ਪਿੰਡ ਦੇ ਜਿਹੜੇ ਗਰੀਬ ਸਾਥੀਆਂ ਦੇ ਕਾਰਡ ਸਮਾਰਟ ਨਹੀਂ ਬਣੇ, ਉਹ ਵੀ ਅਸੀਂ ਬਣਾ ਕੇ ਇਹਨੂੰ ਦੇਣ ਦਾ ਇਹਨਾਂ ਨਾਲ ਇਹਨਾਂ ਦਾ ਵਾਅਦਾ ਕੀਤਾ ਹੈ, ਇਹਨਾਂ ਨੂੰ ਆਸ਼ਵਾਸਨ ਦਵਾਇਆ। ਔਰ ਅਸੀਂ ਇੱਕ ਮਿਸ਼ਨ ਜਿਹੜਾ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਪਾਰਟੀ ਦੀ ਸਰਕਾਰ ਪੂਰੇ punjab ਵਿੱਚ ਲੈ ਕੇ ਨਿਕਲੀ ਹੈ ਕਿ ਸਰਬਪੱਖੀ ਵਿਕਾਸ ਕਰਨਾ ਹੈ, ਉਹਦੇ ਵਿੱਚ ਅਸੀਂ ਆਪਣੇ ਹਲਕੇ ਵਿੱਚ ਉਹਨਾਂ ਦੀ ਆਵਾਜ਼ ਬੁਲੰਦ ਕਰ ਰਹੇ ਹਾਂ। ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ ਵਿੱਚ ਇਸ ਪਿੰਡ ਦੀ ਜਿਹੜੀ ਪੰਚਾਇਤ ਹੈ, ਪਿੰਡ ਦੇ ਲੋਕ ਨੇ, ਉਹ ਸਾਡੇ ਨਾਲ ਇਸ ਲੜਾਈ ਵਿੱਚ ਸ਼ਾਮਲ ਹੋਣਗੇ, ਪਿੰਡ ਨੂੰ ਅੱਗੇ ਲਿਜਾਣਾ, ਹਲਕੇ ਨੂੰ ਅੱਗੇ ਲਿਜਾਣਾ, ਸੂਬੇ ਨੂੰ ਅੱਗੇ ਲਿਜਾਣ ਵਿੱਚ ਆਪਣਾ ਯੋਗਦਾਨ ਪਾਉਣਗੇ। ਇਹਦੇ ਨਾਲ ਨਾਲ ਮੈਂ ਕੈਪਟਨ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਕਿਸਾਨਾਂ ਵਾਸਤੇ ਜਿਹੜਾ ਉਪਰਾਲਾ ਸਾਡੀ ਪਾਰਟੀ ਕਰ ਰਹੀ ਹੈ, ਉਹਦੇ ਵਿੱਚ ਇੱਕ ਕਦਮ ਅੱਗੇ ਚੱਲਦੇ ਹੋਏ ਦੇਸ਼ ਦੇ ਵਿੱਚ ਸੂਬੇ ਦੀ ਪਹਿਲੀ ਸਰਕਾਰ ਹੈ ਜਿਹੜੀ ਨਵਾਂ ਕਾਨੂੰਨ ਬਣਾਉਣ ਜਾ ਰਹੀ ਹੈ। ਜਿਹੜੀ ਮੋਦੀ ਸਰਕਾਰ ਨੇ ਇੱਕ ਕਿਸਾਨ ਮਾਰੂ ਬਿੱਲ ਲਿਆਂਦਾ ਹੈ, ਉਹਦੇ ਬਰਾਬਰ ਅਸੀਂ ਬਿੱਲ ਲੈ ਕੇ ਆ ਰਹੇ ਹਾਂ। ਉਹਦੇ ਨਾਲ ਨਾਲ ਜਿਹੜੇ ਗਰੀਬ ਬੱਚੇ ਜਿਨ੍ਹਾਂ ਦਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਮੋਦੀ ਸਰਕਾਰ ਨੇ ਬੰਦ ਕੀਤਾ, ਉਹ ਵੀ ਸਾਡੀ ਕਾਂਗਰਸ ਪਾਰਟੀ ਦੀ ਸਰਕਾਰ ਕੈਬਨਿਟ ਵਿੱਚ ਅਪਰੂਵ ਕਰ ਚੁੱਕੀ ਹੈ। ਅਸੀਂ ਇੱਕ ਲੱਖ ਨਵੀਆਂ ਸਰਕਾਰੀ ਨੌਕਰੀਆਂ ਦੇਣ ਦਾ ਕੰਮ ਕਰ ਰਹੇ ਹਾਂ। ਔਰ ਜਿਸ ਤਰ੍ਹਾਂ ਕਾਂਗਰਸ ਪਾਰਟੀ ਦੀ ਜੋ ਦੇਣ ਹੈ, ਜਿਹੜੀ ਔਰਤਾਂ ਨੂੰ ਸਨਮਾਨ ਦੇਣਾ, ਇਹਨਾਂ ਨੂੰ ਬਰਾਬਰਤਾ ਦੇਣਾ, ਜਿਹਦੇ ਤਹਿਤ ਅੱਜ ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਪੰਚਾਇਤ ਮੈਂਬਰ, ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪਰਿਸ਼ਦ ਮੈਂਬਰ ਔਰ ਸ਼ਹਿਰਾਂ ਦੇ ਵਿੱਚ ਜਿਹੜੀਆਂ ਕਮੇਟੀਆਂ ਦੀਆਂ ਮਿਊਨਿਸਪਲ ਕੌਂਸਲ ਕਮੇਟੀਆਂ ਵਿੱਚ ਮੈਂਬਰਸ ਬਣੀਆਂ, ਉਹਨੂੰ ਅੱਗੇ ਲਿਜਾਂਦੇ ਹੋਏ ਜਿਹੜੀ ਇਹ ਇੱਕ ਲੱਖ ਨੌਕਰੀਆਂ ਅਸੀਂ ਦੇਣੀਆਂ, ਉਹਦੇ ਵਿੱਚ ਵੀ ਤੇਤੀ ਪਰਸੈਂਟ ਰਾਖਵਾਂ ਕਾਂਗਰਸ ਪਾਰਟੀ ਦੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਫੈਸਲਾ ਕੀਤਾ ਹੈ। ਅਸੀਂ ਆਸ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਇਹ ਕਰੋਨਾ ਮਹਾਮਾਰੀ ਹੈ, ਉਸ ਤੋਂ ਸਾਰਿਆਂ ਨੂੰ ਰਾਹਤ ਮਿਲੂਗੀ ਔਰ ਅਸੀਂ ਦੁਬਾਰਾ ਤੋਂ ਸਾਰੇ ਇੱਕ ਖੁਸ਼ਹਾਲ ਜੀਵਨ ਬਿਤਾਉਣ ਦਾ ਕੰਮ ਕਰਾਂਗੇ। ਬਹੁਤ ਬਹੁਤ ਧੰਨਵਾਦ।
ਮੈਂ ਸਮੂਹ ਪਿੰਡ ਨਗਰ ਨਿਵਾਸੀਆਂ ਨੂੰ ਧੰਨਵਾਦ ਕਰਦੀ ਹਾਂ ਕਿ ਸੰਤੋਖ ਚੌਧਰੀ ਅਤੇ ਵਿਕਰਮ ਚੌਧਰੀ ਸਾਡੇ ਪਿੰਡ ਅੱਜ ਗੁੜਿਆਂ ਵਿਖੇ ਪਧਾਰੇ। ਸਾਡੇ ਪਿੰਡ ਉਹਨਾਂ ਨੇ ਗ੍ਰਾਂਟ ਦਿੱਤੀ ਸੀ ਕਿ ਪਿੰਡ ਦੇ ਚੌਂਕ ਦੇ ਵਿੱਚ ਇੰਟਰਲੋਕ ਲਾਈ ਜਾਊਗੀ। ਉਹ ਕੰਮ ਪੂਰਾ ਹੋਣ 'ਤੇ ਉਹਨਾਂ ਨੂੰ ਅਸੀਂ ਉਦਘਾਟਨ 'ਤੇ ਸੱਦਿਆ, ਉਹ ਆਏ, ਅਸੀਂ ਜੀ ਆਇਆਂ ਨੂੰ ਉਹਨਾਂ ਨੂੰ ਕਹਿੰਦੇ ਹਾਂ। ਪਰ ਸਾਡਾ ਪਿੰਡ ਹਜੇ ਵੀ ਬਹੁਤ ਪਿਛੜਿਆ ਆ, ਬਹੁਤ ਕਾਫੀ ਪਿਛੜਿਆ ਆ, ਇਹਨੂੰ ਕਾਫੀ ਡਿਵੈਲਪਮੈਂਟ ਦੀ ਲੋੜ ਆ। ਜੇ ਇਹਦੇ 'ਤੇ ਲਾਇਆ ਜਾਵੇ ਘੱਟੋ ਘੱਟ ਦੋ ਕਰੋੜ ਤੋਂ ਤਾਂ ਵੱਧ ਹੀ ਲੱਗ ਸਕਦਾ, ਪਰ ਸਾਨੂੰ ਇਹ ਜੇ ਦੋ ਕਰੋੜ ਵੀ ਦੇ ਦੇਣ, ਅਸੀਂ ਕਾਫੀ ਡਿਵੈਲਪਮੈਂਟ ਕਰ ਸਕਦੇ ਹਾਂ। ਅਸੀਂ ਇਹੀ ਕਹਿੰਦੇ ਹਾਂ, ਉਹਨਾਂ ਨੇ ਸਾਨੂੰ ਭਰੋਸਾ ਤਾਂ ਜ਼ਰੂਰ ਦਿੱਤਾ ਕਿ ਅਸੀਂ ਹੋਰ ਡਿਵੈਲਪਮੈਂਟ ਕਰਾਂਗੇ। ਸਾਨੂੰ ਉਹ ਗ੍ਰਾਂਟ ਦੇ ਕੇ ਵੀ ਗਏ ਆ ਸੋਲਾਂ ਲੱਖ ਰੁਪਏ, ਪਰ ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਇਸ ਤੋਂ ਵੱਧ ਵੀ ਥੋੜ੍ਹੀ ਹੋਰ ਡਿਵੈਲਪਮੈਂਟ ਦੀ ਲੋੜ ਹੈ। ਇਸ ਕਰਕੇ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ। ਅਸੀਂ ਉਹਨਾਂ ਦੇ ਨਾਲ ਹਮੇਸ਼ਾ ਖੜ੍ਹੇ, ਜਿੱਥੇ ਸੱਦਣਗੇ, ਜਿੱਥੇ ਕਹਿਣਗੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।